ਚੈਨਲ The R N News ਵੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਕਰਦੇ ਹਾਂ। ਬਟਾਲਾ ਤੋਂ ਖਬਰ ਸਾਹਮਣੇ ਆ ਰਹੀ ਹੈ, ਜਿੱਥੇ Institute for Machine Tools Technology Focal Point Batala ਦੇ ਸਾਰੇ ਹੀ ਮੁਲਾਜ਼ਮਾਂ ਵੱਲੋਂ ਸਮੂਹਕ ਤੌਰ ਤੇ ਜੀਐਮ ਅਤੇ ਮੈਨੇਜਮੈਂਟ ਦੇ ਖਿਲਾਫ ਹੜਤਾਲ ਕੀਤੀ ਗਈ। ਇਸ ਮੌਕੇ ਹੜਤਾਲ ਤੇ ਬੈਠੇ ਮੁਲਾਜ਼ਮਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਵੱਲੋਂ ਬੀਤੀ ਇੱਕ ਸਤੰਬਰ ਤੋਂ ਅਣਮਿੱਥੇ ਸਮੇਂ ਲਈ ਹੜਤਾਲ ਸ਼ੁਰੂ ਕੀਤੀ ਗਈ ਹੈ ਅਤੇ ਅੱਜ ਹੜਤਾਲ ਦਾ ਚੌਥਾ ਦਿਨ ਹੈ। ਉਹਨਾਂ ਨੇ ਕਿਹਾ ਕਿ ਬੀਤੇ ਕਰੀਬ ਦੋ ਸਾਲਾਂ ਤੋਂ ਉਹਨਾਂ ਨੂੰ ਤਨਖਾਹਾਂ ਅਤੇ ਹੋਰ ਭੱਤੇ ਨਹੀਂ ਮਿਲੇ, ਜਿਸ ਕਰਕੇ ਉਹਨਾਂ ਵੱਲੋਂ ਇਹ ਹੜਤਾਲ ਕੀਤੀ ਜਾ ਰਹੀ ਹੈ। ਉਹਨਾਂ ਇੱਥੇ ਇਹ ਵੀ ਜਾਣਕਾਰੀ ਦਿੱਤੀ ਕਿ ਉਹਨਾਂ ਦੀ ਪਾਸ ਹੋਈ ਗ੍ਰਾਂਟ ਵੀ ਉਹਨਾਂ ਨੂੰ ਨਹੀਂ ਮਿਲੀ ਅਤੇ ਜਿੰਨੀ ਦੇਰ ਤੱਕ ਉਹਨਾਂ ਦੀਆਂ ਹੱਕੀ ਮੰਗਾਂ ਪੂਰੀਆਂ ਨਹੀਂ ਹੁੰਦੀਆਂ, ਇਹ ਹੜਤਾਲ ਅਣਮਿੱਥੇ ਸਮੇਂ ਲਈ ਜਾਰੀ ਰਹੇਗੀ। ਉਧਰ ਜਦੋਂ ਇਸ ਸੰਬੰਧੀ ਗਵਰਨਿੰਗ ਕੌਂਸਲ ਦੇ ਮੈਂਬਰ ਤੇ ਬਟਾਲਾ ਦੇ ਵੱਡੇ ਉਦਯੋਗਪਤੀ ਸਰਦਾਰ ਸੁਖਜਿੰਦਰ ਸਿੰਘ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਨੇ ਕਿਹਾ ਕਿ ਉਹਨਾਂ ਦੀ ਨਵੀਂ ਬਣੀ ਸਾਰੀ ਗਵਰਨਿੰਗ ਕੌਂਸਲ ਅਤੇ ਇੱਥੋਂ ਦੇ ਜੀਐਮ ਅਤੇ ਹੋਰ ਅਧਿਕਾਰੀ ਮੰਤਰੀ ਸਾਹਿਬ ਨਾਲ ਚੰਡੀਗੜ੍ਹ ਮਿਲੇ ਹਨ ਅਤੇ ਇਸ ਸੰਬੰਧੀ ਮੁਲਾਕਾਤ ਕੀਤੀ ਗਈ ਹੈ, ਜਿੱਥੇ ਮੰਤਰੀ ਸਾਹਿਬ ਨੇ ਭਰੋਸਾ ਦਿਵਾਇਆ ਹੈ ਕਿ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣਗੀਆਂ। ਉਹਨਾਂ ਕਿਹਾ ਕਿ ਮੰਤਰੀ ਸਾਹਿਬ ਦਾ ਇਹ ਵੀ ਕਹਿਣਾ ਹੈ ਕਿ ਉਹਨਾਂ ਵੱਲੋਂ ਇੰਸਟੀਚਿਊਟ ਲਗਾਈ ਗਈ ਹੈ ਅਤੇ ਇਸ ਨੂੰ ਚਲਾਉਣਾ ਅਤੇ ਇਸ ਨੂੰ ਪ੍ਰੋਫਿਟ ਵਿੱਚ ਲਿਆਉਣਾ ਜੀਐਮ ਦਾ ਕੰਮ ਹੈ। ਉਹਨਾਂ ਕਿਹਾ ਕਿ ਫਿਲਹਾਲ ਉਹ ਸਾਰੇ ਕੰਮ ਦਾ ਸਰਵੇ ਕਰਨਗੇ, ਜਾਂਚ ਕਰਨਗੇ ਅਤੇ ਉਸ ਤੋਂ ਬਾਅਦ ਹੀ ਅਗਲੀ ਗੱਲ ਕਰ ਸਕਦੇ ਹਨ। ਇਸ ਸੰਬੰਧੀ ਜਦੋਂ ਜੀਐਮ ਸ਼੍ਰੀਵਾਸਤਵ ਨਾਲ ਫੋਨ ਤੇ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਮੁਲਾਜ਼ਮਾਂ ਦੀਆਂ ਤਨਖਾਹਾਂ ਦਾ ਮਸਲਾ ਹੈ ਅਤੇ ਦਫ਼ਤਰ ਦੀ ਮਾਲੀ ਹਾਲਤ ਠੀਕ ਨਹੀਂ ਹੈ। ਉਹਨਾਂ ਕਿਹਾ ਕਿ ਇਸ ਸੰਬੰਧੀ ਮੰਤਰੀ ਸਾਹਿਬ ਨਾਲ ਮੁਲਾਕਾਤ ਕੀਤੀ ਗਈ ਹੈ ਅਤੇ ਉਹਨਾਂ ਭਰੋਸਾ ਦਿਵਾਇਆ ਹੈ ਅਤੇ ਉਹਨਾਂ ਵੱਲੋਂ ਵੀ ਐਫਰਟ ਕੀਤੇ ਜਾ ਰਹੇ ਹਨ। ਹਾਲਾਂਕਿ ਇੱਥੇ ਉਹ ਮੰਨਦੇ ਨਜ਼ਰ ਆਏ ਕਿ ਮੁਲਾਜ਼ਮਾਂ ਨੂੰ ਵੀਹ ਮਹੀਨੇ ਤੋਂ ਤਨਖਾਹਾਂ ਨਹੀਂ ਮਿਲੀਆਂ ਅਤੇ ਹੋਰ ਭੱਤੇ ਨਹੀਂ ਮਿਲੇ, ਜਿਸ ਕਰਕੇ ਮੁਲਾਜ਼ਮਾਂ ਦੇ ਘਰ ਦਾ ਗੁਜ਼ਾਰਾ ਚੱਲਣਾ ਮੁਸ਼ਕਿਲ ਹੈ। ਇਸ ਸੰਬੰਧੀ ਹੋਰ ਕੀ ਕੁਝ ਜਾਣਕਾਰੀ ਸਾਹਮਣੇ ਆਈ ਹੈ, ਤੁਹਾਨੂੰ ਸੁਣਾਉਣ ਜਾ ਰਹੇ ਹਾਂ। ਵੇਖਦੇ ਰਹੋ ਚੈਨਲ ਦਾ ਆਰਐਨ ਨਿਊਜ਼। ਬਟਾਲਾ ਤੋਂ ਪੱਤਰਕਾਰ ਨਰਿੰਦਰ ਕੌਰ ਪਰਿਵਾਲ ਤੇ ਰਿੰਕੂ ਰਾਜਾ ਦੀ ਇੱਕ ਖਾਸ ਰਿਪੋਰਟ।
Roop Kumar, Institute of Machine Tool Technology industry department ਦੇ ਅੰਡਰ ਆਉਂਦਾ ਹੈ ਤੇ ਦੋ ਸਾਲ ਤੋਂ ਸਾਨੂੰ ਤਨਖਾਹਾਂ ਨਹੀਂ ਮਿਲ ਰਹੀਆਂ ਜੀ, ਜਿਸ ਕਰਕੇ ਹੜਤਾਲ ਕੀਤੀ। ਨਾ ਗ੍ਰੈਚੁਇਟੀ, ਨਾ ਫੰਡ, ਕੁਛ ਨਹੀਂ ਮਿਲ ਰਿਹਾ ਸਾਨੂੰ ਜੀ। ਇਹ ਮੈਨੇਜਮੈਂਟ ਵੱਲੋਂ ਕੀਤਾ ਜਾ ਰਿਹਾ ਜੀ, ਇੰਡਸਟਰੀ ਡਿਪਾਰਟਮੈਂਟ ਵੱਲੋਂ ਕੀਤਾ ਜਾ ਰਿਹਾ। ਅਫਸਰਾਂ ਅਸੀਂ ਮਿਲ ਵੀ ਲਏ ਉਹਨਾਂ ਨੂੰ, ਪਰ ਉਹਨਾਂ ਸਾਡੀ ਕੋਈ ਸਾਰ ਨਹੀਂ ਸੁਣੀ ਉਹਨਾਂ ਨੇ। ਪਹਿਲੀ ਤਰੀਕ ਤੋਂ ਬੈਠੇ, ਜਦੋਂ ਤੱਕ ਸਾਡੀ ਤਨਖਾਹਾਂ, ਗ੍ਰੈਚੁਇਟੀ, ਫੰਡ ਵਗੈਰਾ ਕੁਛ ਨਹੀਂ ਪੈਂਦੇ, ਉਦੋਂ ਤੱਕ ਅਸੀਂ ਅਣਮਿੱਥੇ ਸਮੇਂ ਲਈ ਹੜਤਾਲ ਕੀਤੀ ਹੈ ਜੀ। ਤੇ ਉਹਨਾਂ ਨਾਲ ਹੋਈ ਗੱਲ, ਉਹ ਕਹਿੰਦੇ ਤੁਸੀਂ ਉਹ ਫਲਾਣੇ ਨੂੰ ਮਿਲ ਲਓ ਜੀ, ਮੈਂ ਟਾਈਮ ਲੈ ਲੈਂਦਾ। ਉਹਨਾਂ ਦਾ ਜਦ ਕਿ ਉਹਨਾਂ ਦਾ ਫਰਜ਼ ਬਣਦਾ ਜੀ ਮਿਲਣਾ, ਸਾਡਾ ਫਰਜ਼।
ਕੀ ਨਾਮ?
ਸ਼੍ਰੀ ਵਾਸਤਵ ਜੀ, ਵਿਨੇ ਸ਼੍ਰੀ ਵਾਸਤਵ ਜੀ।
ਜਿਹੜੇ ਇਸ ਤੋਂ ਪਹਿਲਾਂ ਜੀਐਮ ਸੀ, ਉਹਨਾਂ ਦੇ ਅੰਡਰ ਵੀ ਕੋਈ ਪ੍ਰੋਬਲਮ ਆਈ ਸੀ?
ਹਾਂਜੀ, ਉਹਨਾਂ ਦੇ ਅੰਡਰ ਨਹੀਂ ਆਈ ਜੀ, ਇਹਨਾਂ ਦੇ ਅੰਡਰ ਹੀ ਪ੍ਰੋਬਲਮ ਆਈ।
ਕੀ ਕਾਰਨ ਸਮਝਦੇ ਹੋ?
ਹੁਣ ਇਹ ਮੈਨੇਜਮੈਂਟ ਨੂੰ ਪਤਾ ਹੋਣਾ ਕੀ ਕਰਨਾ। ਅਸੀਂ ਮਾੜੀ ਮੈਨੇਜ ਮਾੜੇ ਕਾਰਨਾਮੇ ਉਹਨਾਂ ਦੇ ਜਾਂ ਕੁਝ ਵੀ ਸਮਝ ਲਓ, ਜਿਹਦੇ ਕਰਕੇ ਅਸੀਂ ਇੰਪਲਾਈ ਸਾਰੇ ਆਪ ਤਾਂ ਉਹ ਉੱਥੇ ਅ, ਆਪਣਾ ਆਰ ਐਨ ਡੀ ਤੋਂ ਤਨਖਾਹ ਲੈ ਰਹੇ ਜੀ, ਉੱਥੇ ਚਲੇ ਗਏ ਉਹ, ਸਾਨੂੰ ਇਸ ਵਿੱਚ ਘਰ ਛੱਡ ਗਏ ਜੀ। ਸਾਰਿਆਂ ਨੂੰ ਹੀ ਅਸੀਂ ਅ, ਕਮੇਟੀ ਮੈਂਬਰਾਂ ਨੂੰ ਮਿਲੇ ਜੀ ਅਸੀਂ, ਪ੍ਰਿੰਸੀਪਲ ਸੈਕਟਰੀ ਨੂੰ ਮਿਲੇ ਜੀ, ਡਾਇਰੈਕਟਰ ਨੂੰ ਮਿਲੇ ਤੇ ਆਪਣਾ ਮੰਤਰੀ ਨੂੰ ਮਿਲੇ ਜੀ ਅਸੀਂ। ਉਹ ਕਹਿੰਦੇ ਜੀ ਅ- ਆਸ਼ਵਾਸਨ ਦੇਈਏ, ਤੁਹਾਡਾ ਕੰਮ ਬਸ ਹੋ ਜਾ ਹੋ ਜਾਣਾ ਹੀ ਹੋ ਜਾਣਾ, ਸਾਡੀ ਜ਼ਿੰਮੇਵਾਰੀ ਤਨਖਾਹਾਂ ਦੀ ਜੀ। ਪਰ ਹੋਇਆ ਕੁਛ ਨਹੀਂ, ਦੋ ਤਿੰਨ ਮਹੀਨੇ ਹੋ ਗਏ। ਮੈਨੇਜਮੈਂਟ ਦੀ ਗਲਤੀ ਹੋਈ ਹੈ ਜੀ।
ਮੇਰਾ ਨਾਮ ਨਵਨੀਤ ਕੁਮਾਰ ਹੈ। ਮੈਂ ਇੱਥੇ ਸਤਾਈ ਸਾਲਾਂ ਤੋਂ ਸਰਵਿਸ ਕਰ ਰਿਹਾ ਇੱਥੇ Institute for Machine Tool, Focal Point, Batala 'ਚ, ਤੇ ਮੇਰੀ ਤਨਖਾਹ ਲਗਭਗ ਪੰਜਾਹ ਸੱਠ ਤੋਂ ਸੱਤਰ ਹਜ਼ਾਰ ਹੈ।
ਕਿੱਥੇ?
ਮੈਨੂੰ ਹਰ ਮਹੀਨੇ ਪੰਜ ਜਾਂ ਦਸ ਹਜ਼ਾਰ ਮਿਲਦਾ ਜੀ। ਪੰਜ ਹਜ਼ਾਰ, ਦਸ ਹਜ਼ਾਰ ਵਿੱਚ ਘਰ ਦਾ ਖਰਚਾ ਨਹੀਂ ਚੱਲਦਾ ਜੀ। ਆਪਾਂ ਬਹੁਤ ਮੁਸ਼ਕਲਾਂ ਨਾਲ ਟਾਈਮ ਕੱਢ ਰਹੇ ਹਾਂ ਜੀ।
ਕਿੰਨੇ ਚਿਰ ਤੋਂ ਤਨਖਾਹ ਜਿਹੜੀ ਘੱਟ ਮਿਲੀ ਆ ਜਾਂ ਨਹੀਂ ਮਿਲੀ?
ਸਤੰਬ- ਸਤੰਬਰ ਦੋ ਹਜ਼ਾਰ ਤੇਈ।
ਤੇ ਕਿੰਨੀ ਦੇਰ ਤੋਂ ਬੈਠੇ ਹੋ ਹੜਤਾਲ ਤੇ?
ਆਪਾਂ ਪਹਿਲੀ ਤੋਂ ਬੈਠੇ ਜੀ, ਪਹਿਲੀ ਅ, ਸਤੰਬਰ ਤੋਂ ਜੀ।
ਕੀ ਕਾਰਨ ਸਮਝਦੇ ਕਿੰਨਾ ਉਹਨਾਂ ਨੇ?
ਇਹ ਮਾੜੀਆਂ ਮੈਨੇਜਮੈਂਟ ਨੀਤੀਆਂ, ਉਹਦੇ ਕਰਕੇ ਸਾਡਾ ਸਾਰਾ ਮੱਕੀ ਘਾਟੇ ਜਾ ਰਿਹਾ ਜੀ। ਵਿਨੇ ਵਿਨੇ ਕੁਮਾਰ ਸ਼੍ਰੀਵਾਸਤਵ।
ਤੇ ਜਿਹੜੇ ਇਸ ਤੋਂ ਪਹਿਲਾਂ ਜੀਐਮ ਸੀ, ਉਦੋਂ ਪ੍ਰੋਬਲਮ ਆਈ ਸੀ?
ਨਹੀਂ, ਉਦੋਂ ਕੋਈ ਪ੍ਰੋਬਲਮ ਸੀ ਜੀ। ਜਦੋਂ ਦੇ ਆਏ ਉਦੋਂ ਦਾ ਹੀ ਇਹ ਡਾਊਨਫਾਲ ਜਾ ਰਿਹਾ ਜੀ। ਸਰ, ਆਪਾਂ ਸਾਰਿਆਂ ਨੂੰ ਮਿਲ ਕੇ ਆਏ ਹਾਂ, ਪ੍ਰਿੰਸੀਪਲ ਸੈਕਟਰੀ, ਡਾਇਰੈਕਟਰ ਸਾਹਿਬ, ਮੰਤਰੀ ਸਾਹਿਬ, ਸਾਰਿਆਂ ਨੂੰ ਮਿਲੇ। ਬਸ ਉਹ ਸਾਨੂੰ ਆਸ਼ਵਾਸਨ ਦੇ ਰਹੇ, ਤੁਹਾਡਾ ਕੰਮ ਹੋ ਰਿਹਾ, ਕੰਮ ਹੋ ਰਿਹਾ ਜੀ। ਤੇ ਸਾਡੀ ਪਾਸ ਹੋਈ ਗ੍ਰਾਂਟ ਵੀ ਮਾਰਚ ਵਿੱਚ, ਉਹ ਵੀ ਰਿਲੀਜ਼ ਹੋਈ ਜੀ। ਸਰ, ਸਾਰਿਆਂ ਨਾਲ ਕੀਤੀ ਹੈ ਜੀ।
ਕੀ ਕਹਿੰਦੇ?
ਉਹ ਵੀ ਉਹ ਵੀ ਆਸ਼ਵਾਸਨ ਦੇ ਰਹੇ ਜੀ, ਹੋ ਰਿਹਾ ਜੀ, ਹੋ ਰਿਹਾ। ਉਹ ਕਹਿ ਰਹੇ ਤਨਖਾਹਾਂ ਵੱਲੋਂ ਕੋਈ ਗੱਲ ਨਹੀਂ ਕਰਦਾ ਜੀ, ਤੁਹਾਨੂੰ ਮਸ਼ੀਨਾਂ ਲੈ ਦਾਂਗੇ ਜੀ, ਕੰਮ ਕਰੋ ਜੀ।
ਮੈਂ ਗਵਰਨਿੰਗ ਕੌਂਸਲ ਦਾ ਮੈਂਬਰ ਬਣਿਆ ਹੁਣ, ਨਾਲ ਰਾਸ਼ੀ ਵਾਲੇ ਨੇ, ਸਾਊਂਡ ਵਾਲੇ ਨੇ, ਅਮਰਜੀਤ ਸਿੰਘ ਸਟੀਲ ਕੱਟ ਵਾਲੇ ਨੇ। ਨਵੀਂ ਗਵਰਨਿੰਗ ਕੌਂਸਲ ਫੋ- ਫਾਰਮ ਕੀਤੀ ਗਈ ਹੈ ਸਰਕਾਰ ਵੱਲੋਂ, ਉਹਦਾ ਮੈਂ ਮੈਂਬਰ ਆ। ਤੇ ਮੈਂ ਅਤੇ ਸਾਰੀ ਗਵਰਨਿੰਗ ਕੌਂਸਲ ਪਲੱਸ ਜੀਐਮ ਸਾਹਿਬ, ਡੀਆਈਸੀ ਤੇ ਜੀਐਮ ਇੰਸਟੀਚਿਊਟ ਤੇ ਅਸੀਂ ਸਾਰੇ ਮੰਤਰੀ ਸਾਹਿਬ ਨੂੰ ਮਿਲ ਕੇ ਆਏ ਹਾਂ ਚੰਡੀਗੜ੍ਹ। ਉਹਨਾਂ ਮੀਟਿੰਗ ਕੀਤੀ ਸੀ। ਅਸੀਂ ਸਾਰੀਆਂ ਉੱਥੇ ਮੰਗਾਂ ਰੱਖੀਆਂ ਵਾ, ਵਰ ਲੇਬਰ ਦੀ ਵੀ ਦੱਸੀ ਆ ਵੀ ਇਹਨਾਂ ਦਾ ਏਰੀਅਰ ਬੈਲੈਂਸ ਆ। ਮੰਤਰੀ ਸਾਹਿਬ ਨੇ, ਡਾਇਰੈਕਟਰ ਇੰਡਸਟਰੀ ਹੀ ਉੱਥੇ, ਸੈਕਟਰੀ ਇੰਡਸਟਰੀ ਹੀ, ਉਹਨਾਂ ਸਾਰਿਆਂ ਭਰੋਸਾ ਦਵਾਇਆ ਵਾ ਕਿ ਅਸੀਂ ਕੋਸ਼ਿਸ਼ ਕਰਾਂਗੇ ਕਿ ਪ- ਇਹਨਾਂ ਦਾ ਏਰੀਅਰ ਦਵਾਇਆ ਜਾਵੇ। ਪਰ ਉਹਨਾਂ ਦੀ ਜ਼ਿਆਦਾ ਕੋਸ਼ਿਸ਼ ਇਹ ਹੀ ਵੀ ਇਹ ਜਿਹੜਾ ਵਾ ਇੰਸਟੀਚਿਊਟ ਆ, ਰਿਸਰਚ ਐਂਡ ਡਿਵੈਲਪਮੈਂਟ ਸੈਂਟਰ ਆ, ਇਹਨੂੰ ਰਿਵਾਈਵ ਕੀਤਾ ਜਾਵੇ। ਤੁਸੀਂ ਆਪਣੀਆਂ ਜਿਹੜੀਆਂ ਰਿਕੁਆਇਰਮੈਂਟ ਆ ਬਟਾਲੇ ਦੀਆਂ, ਜਿਹੜੀ ਮਸ਼ੀਨਰੀ ਆ ਬਟਾਲੇ ਦੇ ਹਿਸਾਬ ਨਾਲ, ਉਹ ਦੱਸੋ ਤੇ ਉਹ ਅਸੀਂ ਇੱਥੇ ਇੰਸਟਾਲ ਕਰਵਾਈਏ। ਅਸੀਂ ਦੁਬਾਰਾ ਦੂਸਰੀ ਵਾਰੀ ਮੰਤਰੀ ਸਾਹਿਬ ਨੂੰ ਜਦੋਂ ਇਹ ਅੰਮ੍ਰਿਤਸਰ ਆਏ ਨੇ, ਉੱਥੇ ਅਸੀਂ ਸਾਰਾ ਇਸ- ਜੋ ਵੀ ਸਾਡੀ ਰਿਕੁਆਇਰਮੈਂਟ ਹੈ ਬਟਾਲੇ ਇੰਡਸਟਰੀ ਦੀ, ਉਹ ਉਹਨਾਂ ਨੂੰ ਦੱਸਤੀ ਆ, ਸਾਰੀ ਲਿਸਟ ਦੇ ਆਏ ਆ। ਨਾਲ ਨਾਲ ਉਹਨਾਂ ਨੂੰ ਇਹ ਵਰਕਰਾਂ ਦੇ ਏਰੀਅਰ ਬਾਰੇ ਵੀ ਕਿਹਾ ਵਾ। ਪਰ ਮੰਤਰੀ ਸਾਹਿਬ ਦਾ ਥੋੜਾ ਇਹ ਵੀ ਵਿਊ ਸੀ ਕਿ ਅਸੀਂ ਇੰਸਟੀਚਿਊਟ ਲਾ ਤੇ ਸਕਦੇ ਆ, ਪਰ ਪ੍ਰੋਫਿਟ 'ਚ ਲਿਆਉਣਾ ਤੇ ਜੀਐਮ ਸਾਹਿਬ ਤੇ ਲੇਬਰ ਦਾ ਹੀ ਕੰਮ ਆ ਨਾ। ਅਸੀਂ ਹੁਣ ਬਾਰ-ਬਾਰ ਪੁਰਾਣੇ ਏਰੀਅਰ ਦੇਣੇ ਸਾਡੇ ਵੱਸ ਦਾ ਰੋਗ ਨਹੀਂਗਾ। ਇੰਸਟੀਚਿਊਟ ਜਿਹੜਾ ਵਾ ਇਹ ਲੇ ਆਪਣੇ ਜੀਐਮ ਸਾਹਿਬ ਤੇ ਜਿਹੜੀ ਮੈਨੇਜਮੈਂਟ ਕਮੇਟੀ ਆ, ਇਹਨੂੰ ਪ੍ਰੋਪਰ ਚੱਲ ਰਨ ਕਰਨ ਤੇ ਫਾਇਦੇ ਜਾਏਗਾ। ਕਹਿੰਦੇ ਇਹੋ ਇੰਸਟੀਚਿਊਟ ਜਿਹੜਾ ਵਾ ਪਹਿਲੋਂ ਵੀਹ ਸਾਲ ਤੇ ਪ੍ਰੋਫਿਟ 'ਚ ਰਿਹਾ ਵਾ ਤੇ ਹੁਣ ਇਹਨੂੰ ਇੱਕਦਮ ਕੀ ਹੋ ਗਿਆ ਵਾ? ਇਸ ਕਰਕੇ ਬਾਕੀ ਉਹਨਾਂ ਨੇ ਵਿਸ਼ਵਾਸ ਦਵਾਇਆ ਸੀ ਕਿ ਅਸੀਂ ਇਹਨਾਂ ਦਾ ਏਰੀਅਰ ਦੇਵਾਂਗੇ ਤੇ ਕੁਝ ਨਵੀਂ ਮਸ਼ੀਨਰੀ ਕਾਫੀ ਸੱਤਰ ਅੱਸੀ ਕਰੋੜ ਦੀ ਵੀ ਉਹਨਾਂ ਨੇ ਕਿਹਾ ਵੀ ਅਸੀਂ ਇੱਥੇ ਇੰਸਟਾਲ ਕਰਾਵਾਂਗੇ ਤਾਂ ਕਿ ਬਟਾਲੇ ਦੀ ਇੰਡਸਟਰੀ ਸਰਵਾਈਵ ਕਰੇ।
ਵੈਸੇ ਸਰ, ਕੀ ਕਾਰਨ ਹੈ ਤੁਹਾਨੂੰ ਲੱਗਦਾ ਕਿ ਜਿਹੜੀ ਇਹ ਲਾਸ 'ਚ ਜਾ ਰਹੀ ਹੈ ਤੇ ਵਰਕਰਸ ਵੀ ਇੱਦਾਂ ਹੜਤਾਲ 'ਤੇ ਬੈਠੇ ਨੇ ਕੁਛ?
ਦੇਖੋ, ਮੈਂ ਤੇ ਹਾਲੇ ਹੁਣ ਨਵਾਂ ਨਵਾਂ ਗਵਰਨਿੰਗ ਕੌਂਸਲ ਕੌਂਸਲ ਦਾ ਮੈਂਬਰ ਬਣਿਆ ਵਾਂ। ਹਾਲੇ ਕੋਈ ਪ੍ਰੋਪਰ ਇਹਨਾਂ ਮੀਟਿੰਗ ਇੱਕ ਹੀ ਸੱਦੀ ਸੀ, ਉੱਥੇ ਜਾ ਕੇ ਸਰਵੇ ਕਰਾਂਗੇ, ਵੇਖਾਂਗੇ ਕਿ ਕੀ ਕਾਰਨ ਨੇ। ਕਈ ਕਾਰਨ ਇਹੋ ਜਿਹੇ ਵੀ ਨੇ ਵੀ ਜਿਹੜੇ ਮੈਂ ਹੁਣ ਕਾਮ ਕੈਮਰੇ 'ਤੇ ਨਹੀਂ ਡਿਸਕਲੋਜ਼ ਕਰ ਸਕਦਾ, ਜੋ ਮੈਨੂੰ ਆਪਣੇ ਦੱਸਦੇ ਨੇ ਸਟਾਫ ਮੈਂਬਰ। ਇਸ ਕਰਕੇ ਉਹ ਸਾਰੇ ਸਰਵੇ ਕਰਕੇ ਫੇਰ ਹੀ ਮੈਂ ਦੱਸ ਸਕਦਾ, ਕਿਉਂਕਿ ਹਾਲੇ ਇੰਨਾ ਮੌਕਾ ਨਹੀਂ ਮਿਲਿਆ ਉਹਨੂੰ ਵਿਜ਼ਿਟ ਕਰਨ ਦਾ, ਨਾ ਹੀ ਇਹਨਾਂ ਨੇ ਜੀ ਐਮ ਸਾਹਿਬ ਨੇ ਕੋਈ ਬਹੁਤਾ ਹਾਲੇ ਉੱਥੇ ਸਾਨੂੰ ਸੱਦਿਆ ਵਾ। ਇੱਕ ਅੱਧੀ ਵਾਰੀ ਮੈਂ ਨਾਲ ਮੀਟਿੰਗ ਕੀਤੀ ਆ। ਸਾਨੂੰ ਦੱਸਣਗੇ, ਅਸੀਂ ਜਾਵਾਂਗੇ ਤੇ ਸਾਰਾ ਵੇਖਾਂਗੇ ਤੇ ਫਿਰ ਉਹਦੇ ਬਾਅਦ ਮੈਂ ਕਮੈਂਟ ਕਰ ਸਕਦਾ ਇਸ ਮਸਲੇ 'ਤੇ ਵੀ ਘਾਟੇ 'ਚ ਜਾਣ ਦਾ ਕੀ ਕਾਰਨ ਆ।
ਹੈਲੋ, ਨਮਸਕਾਰ ਜੀ।
ਨਮਸਕਾਰ ਜੀ।
ਅਹ ਸ਼੍ਰੀਵਾਸਤਵ ਜੀ ਬੋਲਦੇ ਸਰ?
ਹਾਂਜੀ ਹਾਂਜੀ।
ਸਰ ਜੀ, ਰਿੰਕੂ ਰਾਜਾ ਪੱਤਰਕਾਰ ਬੋਲਦਾ ਜੀ ਬਟਾਲੇ ਤੋਂ।
ਹਾਂਜੀ ਹਾਂਜੀ।
ਸਰ, ਤੁਹਾਡੇ ਇੱਥੇ ਦੇ ਹੜਤਾਲ ਤੇ ਬੈਠੇ ਆ ਜਿਹੜੇ ਤੁਹਾਡੇ ਇੱਥੇ ਕੰਮ ਕਰਦੇ ਨੇ ਸਾਰੇ EMPLOYEES।
ਹਾਂਜੀ। ਹਾਂਜੀ।
ਔਰ ਕੀ ਪ੍ਰੋਬਲਮ ਆ ਰਹੀ ਹੈ?
ਕਿਹੜੇ ਚੈਨਲ ਤੋਂ ਜਾਂ ਨਿਊਜ਼ਪੇਪਰ ਤੋਂ ਤੁਸੀਂ ਬੋਲ ਰਹੇ ਹੋ?
Sir, The R N News web channel ਤੋਂ ਬੋਲਦਾ।
ਅੱਛਾ ਅੱਛਾ।
ਹਾਂਜੀ।
ਇਹ ਇਹਨਾਂ ਦਾ ਸੈਲਰੀ ਦਾ ਮਸਲਾ ਹੈ।
ਹਾਂਜੀ।
ਸੈਲਰੀ ਕਾਫੀ ਟਾਈਮ ਤੋਂ ਪੈਂਡਿੰਗ ਹੋ ਗਈ ਹੈ, ਪਾਰਸ਼ੀਅਲ ਸੈਲਰੀ ਮਿਲ ਪਾ ਰਹੀ ਹੈ। ਉਹਦੇ ਉਹਦਾ ਕਾਰਨ ਇਹ ਹੈ ਕਿ ਫਾਈਨੈਂਸ਼ੀਅਲ ਪੋਜੀਸ਼ਨ ਠੀਕ ਨਹੀਂ ਹੈ ਦਫ਼ਤਰ ਦੀ।
ਹਾਂਜੀ।
ਤੇ ਇਹ ਬੇਸਿਕਲੀ ਸੁਸਾਇਟੀ ਹੈ, ਖੁਦ ਕਮਾਨਾ ਖੁਦ ਖਾਣਾ ਹੈ, ਸੈਲਫ ਸਸਟੇਨੇਬਿਲਿਟੀ ਬੇਸਿਸ ਤੇ ਕੰਮ ਕਰਦੀ।
ਪਰ ਸਰ, ਦੋ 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 ਸਾਲ ਤੋਂ ਤਨਖਾਹਾਂ ਹੀ ਨਹੀਂ ਮਿਲਦੀਆਂ। ਤੁਸੀਂ ਜਾਣ ਸਕਦੇ।
ਵੀਹ ਮਹੀਨੇ ਹੋ ਗਏ। ਤੇ ਇਹਦੇ ਵਿੱਚ ਪੰਜਾਬ ਸਰਕਾਰ ਕੋਲ ਕੇਸ ਪਰਸੂ ਕੀਤਾ ਸੀ ਮੈਂ।
ਹਾਂਜੀ।
ਪੈਂਡਿੰਗ ਗ੍ਰਾਂਟ ਦਾ ਕੁਝ ਕੇਸ ਸੀਗਾ।
ਹੂੰ।
ਉਹ ਸੈਂਕਸ਼ਨ ਵੀ ਹੋ ਗਿਆ, ਪਰ ਉਹ ਇਕੱਤੀ ਮਾਰਚ ਨੂੰ ਉਹ ਪੈਸੇ ਨਹੀਂ ਮਿਲ ਪਾਏ।
ਹੂੰ।
ਤੇ ਪਿੱਛੇ ਲੇਟੈਸਟ ਮੈਂ ਤੁਹਾਨੂੰ ਦੱਸਦਾ ਕਿ ਜੁਲਾਈ ਦੇ ਮਹੀਨੇ 'ਚ, ਜੁਲਾਈ ਲਾਸਟ ਦੇ ਵਿੱਚ, ਮੇਰੇ ਖਿਆਲ ਤੀਹ ਜੁਲਾਈ ਸੀ, ਮੰਤਰੀ ਜੀ ਨੇ ਇਸ ਪ੍ਰੋਜੈਕਟ ਦੇ ਰਿਵਾਈਵਲ ਵਾਸਤੇ ਇੰਡਸਟਰੀ ਵੀ ਬੁਲਾਈ ਸੀ, ਮੈਨੂੰ ਵੀ ਬੁਲਾਇਆ ਸੀ।
ਹੂੰ। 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 ਠੀਕ ਹੈ ਜੀ।
ਉਹਨਾਂ ਨੇ ਪੂਰੀ ਮੀਟਿੰਗ ਲਈ ਸੀ ਤੇ ਉਹਨਾਂ ਨੇ ਕਿਹਾ ਮੈਂ ਦੇਖਦਾ, ਕੁਛ ਨਾ ਕੁਛ ਕਰਾਂਗਾ।
ਹਾਂਜੀ, ਪਰ ਜੀਐਮ ਸਾਹਿਬ, ਕਾਈਂਡਲੀ ਇੱਕ ਬੇਨਤੀ ਹੈ, ਤੁਹਾਨੂੰ ਤਨਖਾਹਾਂ ਮਿਲ ਰਹੀਆਂ?
ਤੇ ਨਹੀਂ, ਮੈਨੂੰ ਨਹੀਂ ਮਿਲ, ਮੈਂ ਅਗਰ ਮੈਂ ਉਸ ਪ੍ਰੋਜੈਕਟ ਦਾ EMPLOYEE ਹਾਂ, ਮੇਰੇ ਕੋਲ ਦੋ ਜਗ੍ਹਾ ਦਾ ਚਾਰਜ ਹੈ।
ਹਾਂਜੀ।
ਤੇ ਮੈਨੂੰ ਉਹਨਾਂ ਨੇ ਅੱਠ ਨੌਂ ਮਹੀਨੇ ਪਹਿਲੇ ਲੁਧਿਆਣੇ ਦਾ ਵੀ ਚਾਰਜ ਦਿੱਤਾ ਹੋਇਆ, ਤੇ ਮੇਰੀ ਸੈਲਰੀ ਇਧਰ ਕਰਤੀ ਸੀ ਉਹਨਾਂ ਨੇ।
ਹਾਂਜੀ, ਬਟਾਲੇ ਕੌਣ ਫਿਰ ਇਸ ਟਾਈਮ ਸਾਰਾ ਹੈਂਡਲ ਕਰ ਰਿਹਾ?
ਲੁਧਿਆਣੇ ਸੈਕੰਡ ਆਫੀਸਰ ਹੈ, ਦੇਖ ਮੈਂ ਹੀ ਰਹਾ ਹੂੰ ਐਜ਼ ਏ ਜੀਐਮ।
ਹਾਂਜੀ।
ਸੈਕੰਡ ਆਫੀਸਰ ਹੈ ਸੰਜੀਵ ਸ਼ਰਮਾ।
ਹਾਂ, ਪਰ ਸਰ, ਮੇਰੀ ਇੱਕ ਬੇਨਤੀ ਹੈ, ਜੇ ਜੀਐਮ ਨੂੰ ਤਨਖਾਹ ਮਿਲ ਰਹੀ ਹੈ ਤੇ ਇਹਨਾਂ ਇਹਨਾਂ ਦੇ ਘਰ ਕਿੱਦਾਂ ਚੱਲਣਗੇ?
ਹਾਂ,
ਜੇ ਵੀਹ ਸਾਲ ਵੀਹ ਮਹੀਨੇ ਤੋਂ ਜੇ ਤਨਖਾਹ ਨਹੀਂ ਮਿਲਦੀ, ਤੁਸੀਂ ਸੋਚ ਸਕਦੇ ਹੋ ਮਹਿੰਗਾਈ ਕਿੰਨੀ ਹੈ, ਇਹ ਕਿੱਥੇ ਜਾਣਗੇ?
ਬਿਲਕੁਲ ਠੀਕ ਗੱਲ ਹੈ ਤੁਹਾਡੀ। ਮੈਂ ਬਿਲਕੁਲ ਠੀਕ ਗੱਲ, ਬਿਲਕੁਲ ਸਹੀ ਗੱਲ ਹੈ ਤੁਹਾਡੀ। ਮੈਂ ਉਹਦੇ ਵਾਸਤੇ ਪ੍ਰਯਾਸ ਤੇ ਦੇਖੋ, ਮੈਂ ਮਾਲਿਕ ਨਹੀਂ ਹੈ ਪ੍ਰੋਜੈਕਟ ਦਾ। ਮੈਂ ਵੀ ਉੱਪਰ ਜਾ ਕੇ, ਮੇਰੇ ਉੱਪਰ ਡਾਇਰੈਕਟਰ ਇੰਡਸਟਰੀ ਹੈ, ਉਸ ਤੋਂ ਉੱਪਰ ਪ੍ਰਿੰਸੀਪਲ ਸੈਕਟਰੀ ਇੰਡਸਟਰੀ ਹੈ, ਉਸ ਤੋਂ ਉੱਪਰ ਮੰਤਰੀ ਜੀ ਹੈ।
ਹੂੰ।
ਸਾਰੇ ਲੈਵਲ ਤੇ ਇਹ ਡੇਢ ਦੋ ਸਾਲ ਤੋਂ ਮੈਂ ਮਿਹਨਤ ਕਰ ਰਿਹਾ ਫਾਈਲ ਦੀ ਕਿ ਕਿਸੇ ਤਰੀਕੇ ਨਾਲ ਪੈਸਾ ਰਿਲੀਜ਼ ਹੋ ਜਾਏ।
ਸਰ, ਬਟਾਲਾ ਦੇ ਜਿਹੜੇ ਉਦਯੋਗਪਤੀ ਨੇ, ਉਹਨਾਂ ਨਾਲ ਲੈ ਕੇ ਤੁਸੀਂ ਕਿਤੇ ਅਪਰੋਚ ਕੀਤੀ ਹੈ ਇਹਨਾਂ ਨੂੰ ਨਾਲ ਲੈ ਕੇ ਸਾਰਿਆਂ ਨੂੰ?
ਹੁਣ ਉਸ ਉਹ ਜਿਹੜੇ ਦੱਸ ਤੇ ਰਿਹਾ, ਜੁਲਾਈ ਲਾਸਟ ਹਫਤੇ 'ਚ ਮੰਤਰੀ ਜੀ ਨੇ ਮੀਟਿੰਗ ਕੀਤੀ ਹੈ ਚੰਡੀਗੜ੍ਹ ਬੁਲਾ ਕੇ, ਇੰਡਸਟਰੀ ਨੂੰ ਲੈ ਕੇ ਗਿਆ ਸੀ ਮੈਂ ਔਰ ਉਹਨਾਂ ਨੇ ਸਾਰੀ ਗੱਲ ਸੁਣੀ ਹੈ।
ਹੂੰ ਹੂੰ ਹੂੰ
ਇੰਡਸਟਰੀ ਨੇ ਵੀ ਜ਼ੋਰ ਨਾਲ ਕਿਹਾ ਹੈ ਇਹ ਗੱਲ ਕਿ ਇਹਨਾਂ ਨੂੰ ਪੈਸਿਆਂ ਦਾ ਕਰਾਓ ਕੁਛ ਨਾ ਕੁਛ ਇੰਤਜ਼ਾਮ।
ਸਰ, ਕਦੋਂ ਤੱਕ ਇਹਨਾਂ ਦੇ ਮਸਲੇ ਹੱਲ ਹੋਣਗੇ? ਕੋਈ ਆਈਡੀਆ, ਕੋਈ ਤਰੀਕ?
ਨਹੀਂ ਭਾਈ, ਮੇਰੇ ਮੇਰੀ ਪਾਵਰ ਦੇ ਵਿੱਚ ਉਹ ਚੀਜ਼ ਨਹੀਂ ਹੈ ਕਿ ਕਦੋਂ ਤਲਕ ਦਾ ਕੋਈ ਕਮਿਟਮੈਂਟ ਕਰ ਪਾਊ।
ਹੂੰ।
ਬਰਾਬਰ ਮੇਰੀ ਬਾਤ ਹੋ ਰਹੀ ਹੈ ਤੇ ਉਹ ਤੇ ਦੇਖੋ ਪੰਜਾਬ ਸਰਕਾਰ ਦੇ ਉੱਪਰ ਹੈ, ਫਾਈਨੈਂਸ ਤੋਂ ਫਾਈਲ ਸੈਂਕਸ਼ਨ ਹੋਣ ਤੋਂ ਬਾਅਦ ਪੈਸਾ ਉਹਨਾਂ ਨੇ ਰਿਲੀਜ਼ ਨਹੀਂ ਕੀਤਾ ਇਕੱਤੀ ਮਾਰਚ ਨੂੰ।
ਤੇ ਇਹ ਇਹ ਜਿੱਦਾਂ ਇਹ ਜਿੱਦਾਂ ਹੁਣ ਲਗਾਤਾਰ ਇਹ ਸਰ ਜਿੱਦਾਂ ਲਗਾਤਾਰ ਚਾਰ ਦਿਨ ਤੋਂ ਹੜਤਾਲ ਤੇ ਨੇ, ਤੁਸੀਂ ਆ ਕੇ ਕੋਸ਼ਿਸ਼ ਨਹੀਂ ਕੀਤੀ ਕਿ ਇਹਨਾਂ ਨੂੰ ਬਹਿ ਕੇ ਕੁਛ ਗੱਲਬਾਤ ਕਰੀਏ, ਸਮਝਾਈਏ ਕਿ ਜਾਂ ਮੇਰੇ ਹੱਥ 'ਚ ਕੁਛ ਨਹੀਂ ਹੈਗਾ, ਜਾਂ ਸਾਰੇ ਮਿਲ ਕੇ ਕੋਈ ਅਪਰੋਚ ਕਰੀਏ ਕਿਤੇ?
ਹੂੰ ਸਮਝਾਉਣ ਦਾ ਇਹ ਸਰ, ਵੀਹ ਮਹੀਨੇ ਤੋਂ ਇਹ ਕੰਮ ਕਰ ਰਹੇ, ਮੇਰੇ ਕਹੇ ਤੇ ਤੇ ਸਮਝਾਉਣ ਦੇ ਨਾਲ ਹੀ ਕੰਮ ਕਰ ਰਹੇ।
ਹੂੰ।
ਸਮੱਸਿਆ ਇਹ ਹੈ ਨਾ ਕਿ ਇਹ ਸੋਮਵਾਰ ਮੈਂ ਬੈਠਾ ਸੀ ਉੱਥੇ ਔਰ ਮੰਗਲਵਾਰ ਵੀ ਮੈਂ ਇਹਨਾਂ ਚੋਂ ਜਿਹੜਾ ਸੀਨੀਅਰ ਅਫਸਰ ਉਹਦੇ ਨਾਲ ਗੱਲ ਕੀਤੀ ਹੈ, ਇਹਨਾਂ ਚੋਂ ਜਿਹੜੇ ਬੈਠੇ, ਇਹਨਾਂ ਚੋਂ ਜਿਹੜਾ ਸੀਨੀਅਰ ਬੰਦਾ ਹੈ,
ਹੂੰ। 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 ਠੀਕ ਹੈ ਸਰ, ਓਕੇ, thank you.
ਇਹਨਾਂ ਨੂੰ ਇਹ ਵੀ ਕਹਤਾ, ਇੱਕ ਮਿੰਟ ਸੁਣ ਲਓ ਗੱਲ ਮੇਰੀ।
ਹਾਂਜੀ।
ਕੱਲ ਮੈਨੂੰ ਇਹਨਾਂ ਵੱਲੋਂ ਇੱਕ ਮੈਸੇਜ ਆਇਆ ਕਿ ਭਾਈ ਡਾਇਰੈਕਟਰ ਇੰਡਸਟਰੀ ਨਾਲ ਵੀ ਗੱਲ ਕਰਾ ਦੀ ਜਾਏ।
ਹੂੰ।
ਉਹ ਵੀ ਕੱਲ ਮੈਂ ਉੱਪਰ ਮੈਸੇਜ ਕਨਵੇ ਕਰਤਾ ਕਿ ਭਾਈ ਇਹਨਾਂ ਦੀ ਗੱਲ ਸੁਣ ਲਓ, ਕੋਈ ਸਮੇਂ ਦੇ ਦਿਓ, ਅੱਜ ਹੋ ਸਕਤਾ ਹੈ ਗੱਲਬਾਤ ਕਰਕੇ ਅੱਜ ਦਾ ਕੱਲ ਦਾ ਕੋਈ ਸਮੇਂ ਮਿਲ ਜਾਏ, ਇਹਨਾਂ ਨੂੰ ਚੰਡੀਗੜ੍ਹ ਭੇਜਾਂਗਾ ਵੀ ਡਾਇਰੈਕਟਰ ਇੰਡਸਟਰੀ ਕੋਲ ਵੀ ਕਿ ਉਹ ਮੈਡਮ ਨੂੰ ਕਹਿ ਕੇ ਕੁਝ ਪਰਸਿਊ ਕਰਕੇ ਸ਼ਾਇਦ ਕੁਝ ਨਾ ਕੁਝ ਪੈਸਾ ਨਿਕਲ ਆਵੇ।
ਹੂੰ। ਹੂੰ। ਠੀਕ ਹੈ ਜੀ। Thank you sir, okay.